ਤੁਸੀਂ ਵੇਖਿਆ ਹੀ ਹੈ ਕਿ ਪੰਜਾਬ ਸਰਕਾਰ ਦਾ ਤਾਨਾਸ਼ਾਹੀ ਰਵੱਈਆ ਕੱਲ ਕਿਸ ਤਰ੍ਹਾਂ ਉਸ ਸਮੇਂ ਜਦੋਂ ਤਰਨਤਾਰਨ ਦੀ ਇਲੈਕਸ਼ਨ ਦਾ ਰਿਜ਼ਲਟ ਆਇਆ, ਸਾਡੇ IT wing ਦੇ ਪ੍ਰਧਾਨ ਨਛੱਤਰ ਸਿੰਘ ਨੂੰ ਮੈਂ ਸਮਝਦਾ ਬੇਵਜ੍ਹਾ ਜਾਣਬੁੱਝ ਕੇ ਨਿਯਮਾਂ ਤੋਂ, ਕਾਨੂੰਨ ਤੋਂ ਬਾਹਰ ਜਾ ਕੇ ਪੰਜਾਬ ਪੁਲਿਸ ਨੇ ਕਿਸ ਤਰ੍ਹਾਂ ਅਰੈਸਟ ਕੀਤਾ, ਉੱਥੋਂ ਦੀ ਕੈਮਰੇ ਦੀਆਂ ਵੀਡੀਓ ਸਾਰੀਆਂ ਜ਼ਬਤ ਕੀਤੀਆਂ। ਤੇ ਮੈਂ ਸਮਝਦਾ ਇਦੂੰ ਕਾਇਰਾਨਾ ਘਟੀਆ ਕਾਰਵਾਈ ਹੋ ਨਹੀਂ ਸਕਦੀ। ਇੱਕ ਪਾਸੇ ਭਗਵੰਤ ਮਾਨ ਸਰਕਾਰ, ਕੱਲ੍ਹ ਹੀ ਤੁਸੀਂ ਵੇਖਿਆ ਕਿ ਕੈਬਨਿਟ ਦੀਆਂ ਮੀਟਿੰਗਾਂ ਕਰਕੇ ਇਹ ਕਹਿ ਰਹੇ ਹੈ ਕਿ ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਜਿੱਥੇ ਮਨਾ ਰਹੇ ਹਾਂ, ਘਰ ਘਰ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਉਪਦੇਸ਼ ਪਹੁੰਚਾਵਾਂਗੇ। ਮੁੱਖ ਮੰਤਰੀ ਸਾਹਿਬ, ਮੈਂ ਕਦੇ ਇਤਿਹਾਸ 'ਚ ਨਹੀਂ ਪੜ੍ਹਿਆ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕੌਮ ਪੰਥ ਵਾਸਤੇ ਲੜਨ ਵਾਲੇ ਜੋ ਧਰਮੀ ਫੌਜੀ ਪਰਿਵਾਰ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਜਥੇਬੰਦੀ ਪੰਥ ਦੀ ਅਗਵਾਈ ਦੇ ਵਿੱਚ ਉਸ ਪਰਿਵਾਰ ਦਾ ਸਾਥ ਦਿੱਤਾ ਹੋਵੇ, ਜਿਸ ਇਨਸਾਨ ਨੇ ਉਹ ਧਰਮੀ ਫੌਜੀ ਦਾ, ਜਿਹਦੇ ਤਿੰਨ ਬੇਟੀਆਂ ਇੱਕ ਪੁੱਤਰ ਬਣ ਕੇ ਨਛੱਤਰ ਸਿੰਘ ਨੇ ਲਗਾਤਾਰ ਦਿਨ ਰਾਤ ਇੱਕ ਕਰਕੇ ਕੌਮ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਜੋਂ ਬੀਬਾ ਦੇ ਨਾਲ ਕੰਪੇਨ ਕੀਤੀ ਹੋਵੇ, ਤੇ ਤੁਸੀਂ ਬੁਖਲਾ ਚ ਆ ਕੇ ਕਾਰਵਾਈ ਕਰ ਰਹੇ ਹੋ। ਤੇ ਮੈਂ ਸਮਝਦਾ ਇਹ ਕਹਾਵਤ ਤੁਹਾਡੇ ਤੇ ਲਾਗੂ ਹੁੰਦੀ ਹੈ ਕਿ ਤੇਰੇ ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ। ਗੱਲਾਂ ਕਰਦਾ ਕਿ ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੁਨੇਹਾ ਘਰ ਘਰ ਦੇਵਾਂਗੇ। ਕਿਤੇ ਤੂੰ ਤਾਂ ਉਹ ਮੰਨੂ ਦੇ ਰਾਹ ਤੇ ਤੁਰਿਆ, ਜ਼ਕਰੀਏ ਦੇ ਰਾਹ ਤੇ ਤੁਰਿਆ, ਮੱਸੇ ਦੇ ਰਾਹ ਤੇ ਤੁਰਿਆ, ਜੋ ਜਿਨ੍ਹਾਂ ਦੇ ਜਿਨ੍ਹਾਂ ਦੇ ਤਾਨਾਸ਼ਾਹੀ ਰਵੱਈਏ ਦੇ ਖਿਲਾਫ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸ਼ਹਾਦਤ ਦਿੱਤੀ। ਜਦੋਂ ਇੱਕ ਧਰਮ ਤੇ ਜ਼ੁਲਮ ਹੋ ਰਿਹਾ ਸੀ, ਬੋਲਣ ਦੀ ਆਜ਼ਾਦੀ ਨਹੀਂ ਸੀ, ਕੁਚਲਿਆ ਜਾ ਰਿਹਾ ਸੀ। ਇਸੇ ਤਰ੍ਹਾਂ ਜਦੋਂ ਕੌਮ ਪੰਥ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜ ਗਿਆ, ਤੁਸੀਂ ਬਖਲਾ ਚ ਆ ਗਏ ਕਿ ਜੋ ਦਿੱਲੀ ਹਕੂਮਤ, ਜੋ ਏਜੰਸੀਆਂ ਦੇ ਇਸ਼ਾਰੇ ਤੇ ਤੁਹਾਡੇ ਵਰਗਿਆਂ ਨੂੰ ਅੱਗੇ ਲਾ ਕੇ ਕਿਸ ਤਰ੍ਹਾਂ ਕੌਮ ਦੀ ਜਥੇਬੰਦੀ ਅਕਾਲੀ ਦਲ ਨੂੰ ਨੈਰੇਟਿਵ ਸਿਰਜ ਕੇ ਬਦਨਾਮ ਕੀਤਾ ਜਾ ਰਿਹਾ ਸੀ। ਪਰ ਪੰਜਾਬ ਦਾ ਨੌਜਵਾਨ, ਪੰਜਾਬ ਦਾ ਯੂਥ ਇਹ ਸਮਝ ਗਿਆ ਕਿ ਜਾਣ ਬੁੱਝ ਕੇ ਸਾਜ਼ਿਸ਼ਾਂ ਹੋ ਰਹੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਪੰਥ ਦੀ ਅਗਵਾਈ ਕਰ ਰਹੇ ਹੈ ਤੇ ਨਛੱਤਰ ਸਿੰਘ ਹੋਰੇ I T wing ਚਲਾ ਰਹੇ ਹੈ। ਜੋ ਤੁਸੀਂ ਇਹ ਕਾਇਰਾਨਾ ਕਾਰਵਾਈ ਕੀਤੀ ਹੈ, ਤੁਹਾਡਾ ਭੁਲੇਖਾ ਕਿ ਜੋ ਸੋਸ਼ਲ ਮੀਡੀਆ ਤੇ ਇਹ ਲਹਿਰ ਬਣੀ ਹੋਈ ਹੈ, ਵੋਟਾਂ ਵੇਖੀਆਂ, ਵੋਟਾਂ ਦਾ ਰਿਜ਼ਲਟ ਵੇਖਿਆ ਕਿ ਤੁਸੀਂ ਬੜਾ ਧੱਕਾ ਕੀਤਾ, ਅਤਿਆਚਾਰ ਕੀਤਾ, ਤਾਂ ਮਾਝੇ ਦੇ ਲੋਕ ਘਬਰਾਏ ਨਹੀਂ, ਡਰੇ ਨਹੀਂ, ਤੁਹਾਡੇ ਨਾਸੀ ਧੂਆਂ ਲਿਆਤਾ। ਠੀਕ ਹੈ, ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਹਾਰ ਗਈ, ਪੰਜਾਬ ਪੁਲਿਸ ਜਿੱਤ ਗਈ, ਤੇ ਇਸੇ ਤਰ੍ਹਾਂ ਤੁਸੀਂ ਹੁਣ ਇਹ ਵੀ ਇਹ ਤੁਹਾਡੇ ਮਨ ਦਾ ਭੁਲੇਖਾ ਕਿ ਜੋ ਯੂਥ, ਜੋ ਨੌਜਵਾਨ ਹਰ ਰੋਜ਼ ਪੰਜਾਬ ਸਰਕਾਰ ਦੀ ਧੱਕੇਸ਼ਾਹੀ ਖਿਲਾਫ ਪੋਸਟਾਂ ਪਾਉਂਦੇ ਐ, ਸਰਕਾਰ ਦੀਆਂ ਨਲਾਇਕਾਂ ਦੀਆਂ ਪੋਸਟਾਂ ਪਾਉਂਦੇ ਐ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੇ ਹੋਏ ਕਾਰਜਾਂ ਦੇ, ਪੰਜਾਬ ਪ੍ਰਤੀ, ਪੰਥ ਪ੍ਰਤੀ, ਕੌਮ ਪ੍ਰਤੀ ਕੀਤੇ ਹੋਏ ਕਾਰਜਾਂ ਦੀਆਂ ਪੋਸਟਾਂ ਪਾ ਰਹੇ ਐ ਕਿ ਉਹ ਪਾ ਨਾ ਸਕਣ। ਤੁਸੀਂ ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਅਸੀਂ ਅਣਪਛਾਤੇ ਰੱਖੇ ਹੋਏ ਐ, ਜਿੰਨੇ ਮਰਜ਼ੀ ਰੱਖ ਲਓ, ਚਾਹੇ ਸਮੁੱਚੇ ਅਕਾਲੀ ਵਰਕਰਾਂ ਨੂੰ ਤੁਸੀਂ ਜੇਲ੍ਹਾਂ 'ਚ ਬੰਦ ਕਰ ਦਿਓ, ਪਰ ਤੁਸੀਂ ਕੱਲ੍ਹ ਹੀ ਵੇਖਿਆ ਕਿ ਤੁਹਾਡੀ ਇਹ ਕਾਇਰਾਨਾ ਕਾਰਵਾਈ ਤੋਂ ਬਾਅਦ ਵੀ ਸਮੁੱਚਾ ਸੋਸ਼ਲ ਮੀਡੀਆ ਦਾ ਪਲੇਟਫਾਰਮ, ਸਮੁੱਚੇ ਚੈਨਲ ਪੰਜਾਬ ਦੇ ਯੂਥ ਨੇ, ਸਿੱਖ ਕੌਮ ਦੇ ਯੂਥ ਨੇ, ਨੌਜਵਾਨਾਂ ਨੇ ਭਰਿਆ ਪਿਆ ਸੀ ਕਿ ਧੱਕਾ ਹੋ ਰਿਹਾ ਹੈ। ਤੇ ਅਸੀਂ ਫੇਰ ਤੈਨੂੰ ਕਹਿੰਦੇ ਆ ਕਿ ਤੂੰ ਯਾਦ ਰੱਖ ਕਿ ਸਾਡੀਆਂ ਉਹ ਬੀਬੀਆਂ ਜਿਹੜੀਆਂ ਕਹਿੰਦੀਆਂ ਸੀ ਜਦੋਂ ਮੀਰ ਮੰਨੂ ਜ਼ੁਲਮ ਕਰਦਾ ਸੀ, ਅਤਿਆਚਾਰ ਕਰਦਾ ਸੀ, ਉਹ ਇਹ ਕਹਿੰਦੀਆਂ ਸੀ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਇਆ ਹੋਏ। ਸੋ ਇਹ ਵਾਰਸ ਉਹ ਬੀਬੀਆਂ ਦੇ ਹੈ, ਤੁਹਾਡੇ ਦਬਾਇਆਂ ਤੋਂ ਨਹੀਂ ਦੱਬੇ ਜਾਣੇ। ਪਰ ਹਾਂ, ਇਹ ਕੱਲ ਸਵੇਰੇ ਵੀ ਮਨਾਂ 'ਚ ਸ਼ੰਕ ਹੈ ਕਿ ਜੋ ਤੁਸੀਂ ਐਸਐਸਪੀ ਸਸਪੈਂਡ ਕੀਤਾ, ਕਿਤੇ ਇਹ ਤਾਂ ਨਹੀਂ ਸੀ ਕਿ ਅਕਾਲੀ ਦਲ ਦੇ ਯੋਧਿਆਂ ਖਿਲਾਫ, ਵਰਕਰਾਂ ਖਿਲਾਫ ਤੂੰ ਨਜਾਇਜ਼ ਕਾਰਵਾਈ ਕਰ, ਜੇ ਉਸ ਨੇ ਕਰਨ ਤੋਂ ਮਨਾ ਕਰਤਾ ਤਾਈਓ ਤਾਂ ਨਹੀਂ ਸਸਪੈਂਡ ਕਰਤਾ। ਨਹੀਂ ਤਾਂ ਇੱਥੇ ਵੇਖਿਆ ਕਿ ਕਿਸ ਤਰ੍ਹਾਂ ਗੈਂਗਸਟਰਾਂ ਨੇ ਸਿੱਧੂ ਮੂਸੇਵਾਲਾ, ਨੰਗਲ ਅੰਬੀਆਂ ਤੇ ਹੋਰ ਸਾਡੇ ਕਿੰਨੇ ਨੌਜਵਾਨ ਮਾਰੇ ਨੇਗੇ, ਉਦੋਂ ਤਾਂ ਤੁਸੀਂ ਐਡੀਆਂ ਕਾਰਵਾਈਆਂ ਕੀਤੀਆਂ ਨਹੀਂ, ਤੇ ਅੱਜ ਤੁਸੀਂ ਮੈਂ ਸਮਝਦਾ ਚੀਚੀ ਤੇ ਖੂਨ ਲਾ ਕੇ ਸ਼ਹੀਦ ਬਣਨ ਦੀ ਕੋਸ਼ਿਸ਼ ਕਰਦੇ ਹੋ। ਪਰ ਲੋਕ ਸਮਝਦੇ ਆ ਇਹ ਉਹ ਅਕਾਲੀ ਦਲ ਹੈ ਜਿਸ ਅਕਾਲੀ ਦਲ ਨੇ ਮੈਂ ਸਮਝਦਾ ਅੰਗਰੇਜ਼ ਨਾਲ ਲੜਾਈ ਲੜੀ ਤੇ ਇੱਥੋਂ ਦੇ ਹੁਕਮਰਾਨਾਂ ਨਾਲ ਲੜਾਈ ਰਹੀ, ਚਾਹੇ ਇੱਥੇ ਐਮਰਜੈਂਸੀ ਹੋਵੇ, ਚਾਹੇ ਇੱਥੇ ਕਾਲੇ ਕਾਨੂੰਨ ਹੋਣ, ਮੈਂ ਸਮਝਦਾ ਅਕਾਲੀ ਦਲ ਦੇ ਯੋਧੇ ਕਦੇ ਵੀ ਨਹੀਂ ਰੁਕਣਗੇ, ਇਹ ਹੋਰ ਸਪੀਡ ਫੜਨਗੇ। ਤੇ ਤੁਸੀਂ ਇਹ ਦਿਨ ਦੂਰ ਨਹੀਂ ਕਿ ਸਤਾਈ ਦੇ ਵਿੱਚ ਪੰਥ ਦੀ ਸਰਕਾਰ ਹੋਊ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਊ। ਤੁਹਾਡੀ ਘਬਰਾਹਟ ਦੱਸ ਰਹੀ ਹੈ ਕਿ ਤੁਸੀਂ ਨੌਜਵਾਨਾਂ ਤੇ ਜ਼ੁਲਮ ਕਰ ਰਹੇ ਹੋ। ਪਰ ਪੰਜਾਬ ਦਾ ਯੂਥ, ਪੰਜਾਬ ਦੇ ਲੋਕ ਇਹ ਸਮਝਦੇ ਹੈ, ਸਮੁੱਚੀ ਸਿੱਖ ਕੌਮ ਤੁਹਾਡੀ ਇਹ ਕਾਇਰਾਨਾ ਕਾਰਵਾਈ ਦੀ ਅਤੇ ਦਿੱਲੀ ਵਾਲੇ ਲਾਲੇ ਕੇਜਰੀਵਾਲ ਐਂਡ ਕੰਪਨੀ ਜੋ ਧਾੜਵੀ ਸਾਡੇ ਪ੍ਰਸ਼ਾਸਨ ਨੂੰ, ਸਾਡੇ ਅਧਿਕਾਰੀਆਂ ਨੂੰ ਇਹ ਡਾਇਰੈਕਸ਼ਨਾਂ ਦੇ ਰਹੇ ਹੈ, ਇਹ ਉਪਦੇਸ਼ ਦੇ ਰਹੇ ਹੈ, ਇਹ ਹੁਕਮ ਕਰ ਰਹੇ ਹੈ ਕਿ ਫਲਾਨੇ ਨੂੰ ਚੱਕ ਲਓ, ਫਲਾਨੇ ਨੂੰ ਚੱਕ ਲਓ। ਇਹ ਚੱਕਿਆਂ ਲੋਟ ਨਹੀਂ ਆਏ, ਇਹ ਮਾਰਿਆਂ ਲੋਟ ਨਹੀਂ ਆਏ, ਇਹ ਸ਼ਹੀਦ ਕੋਇਟਿਆਂ ਲੋਟ ਨਹੀਂ ਆਏ। ਇਹਨਾਂ ਨੂੰ ਚਰਖੜੀਆਂ ਨਹੀਂ ਡਲਾ ਸਕੀਆਂ, ਇਹਨਾਂ ਨੂੰ ਆਰੇ ਨਹੀਂ ਡਲਾ ਸਕੇ, ਇਹਨਾਂ ਨੂੰ ਰੰਬੀਆਂ ਨਹੀਂ ਡਲਾ ਸਕੀਆਂ ਤੇ ਤੇਰੀ ਪੁਲਿਸ ਨਹੀਂ ਡਰਾ ਸਕਦੀ। ਹਮੇਸ਼ਾ ਸੂਰਜ ਚੜੂਗਾ, ਜਿੱਤ ਪੰਜਾਬ ਦੀ ਹੋਣੀ ਹੈ, ਜਿੱਤ ਕੌਮ ਦੀ ਹੋਣੀ ਹੈ।
ਦੇਖੋ, ਤਰਨ ਤਾਰਨ ਚੋਣਾਂ ਦਾ ਜਿਹੜਾ ਨਤੀਜਾ ਆਇਆ, ਉਹਨੇ ਸਰਕਾਰ ਦੇ ਪੈਰਾਂ ਨੀਚੋਂ ਜ਼ਮੀਨ ਖਿਸਕਾ ਦਿੱਤੀ ਹੈ, ਕਿਉਂਕਿ ਸਰਕਾਰ ਹੋਵੇ, ਕਾਂਗਰਸ ਹੋਵੇ, ਇੰਡੀਆ ਅਲਾਇੰਸ 'ਚ ਐਸੀ ਮਿਲੀ ਭੁਗਤ ਚੱਲ ਰਹੀ ਸੀ। ਤੇ ਹੁਣ ਜੋ ਪੰਜਾਬੀਆਂ ਦਾ ਰੋਹ ਦੇਖਿਆ, ਜੋ ਪੰਜਾਬੀਆਂ ਦਾ ਝੁਕਾਅ ਆਪਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਕਨੀ, ਕਿਉਂਕਿ ਕੱਲ ਦੇ ਨਤੀਜੇ ਨੇ ਸਰਕਾਰ ਦੀਆਂ ਅੱਖਾਂ ਖੋਲ ਕੇ ਰੱਖ ਦਿੱਤੀਆਂ ਨੇ। ਸੋ ਹੁਣ ਲਗਾਤਾਰ ਤੁਸੀਂ ਚੋਣਾਂ ਦੇ ਦੌਰਾਨ ਵੀ ਦੇਖਿਆ ਹੋਣਾ ਕਿ ਚਾਹੇ ਮੁੱਖ ਮੰਤਰੀ ਭਗਵੰਤ ਮਾਨ ਹੋਣ, ਚਾਹੇ ਪੰਜਾਬ ਦੀ ਪੁਲਿਸ ਹੋਵੇ, ਟਾਰਗੇਟ ਉਹਨਾਂ ਦਾ ਇੱਕੋ ਰਿਹਾ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤੇ ਵਰਕਰ। ਔਰ ਜਿੰਨੀ ਧੱਕੇਸ਼ਾਹੀ, ਜਿੰਨੀ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਤਰਨ ਤਾਰਨ ਦੀ ਉਪ ਚੋਣ ਦੇ ਵਿੱਚ ਹੋਇਆ, ਉਹ ਮੈਨੂੰ ਲੱਗਦਾ ਕਿ ਆਪਣੇ ਮੂੰਹ ਨਾਲ ਕਹਿਣ ਦੀ ਲੋੜ ਨਹੀਂ। ਹੁਣ ਤਾਂ ਇਲੈਕਸ਼ਨ ਕਮਿਸ਼ਨ ਨੇ ਵੀ ਮੰਨਿਆ, ਉਰੇ ਦੇ ਐਸਐਸਪੀ ਨੂੰ ਵੀ ਬਦਲਿਆ, ਡੀਐਸਪੀ ਤੱਕਾਂ ਨੂੰ ਬਦਲਣਾ ਪਿਆ, ਐਸਐਸਪੀ ਤਾਂ ਸਸਪੈਂਡ ਹੋਇਆ। ਹੁਣ ਨਤੀਜਾ ਆਉਣ ਤੋਂ ਬਾਅਦ ਤੁਸੀਂ ਦੇਖੋ ਵੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ IT wing ਦੇ ਪ੍ਰਧਾਨ ਹੈ ਸਰਦਾਰ ਨਛੱਤਰ ਸਿੰਘ ਗਿੱਲ, ਉਹਨਾਂ ਨੂੰ ਪਰਚਾ ਦਰਜ ਕਰਕੇ ਅਰੈਸਟ ਕੀਤਾ ਗਿਆ। ਜੇ ਮੈਂ ਸਿੱਧੇ ਲਫ਼ਜ਼ਾਂ 'ਚ ਕਹਾਂ ਕਿ ਪਹਿਲਾਂ ਉਹਨਾਂ ਨੂੰ ਅੰਮ੍ਰਿਤਸਰ ਦੇ ਰਣਜੀਤ ਐਵਨਿਊ 'ਚ ਇੱਕ ਕੈਫੇ ਤੋਂ ਚੱਕਿਆ ਗਿਆ। ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਹਾਈ ਕੋਰਟ ਦੇ ਵਿੱਚ ਜਾ ਕੇ ਪਟੀਸ਼ਨ ਪਾਈ, ਉਸ ਤੋਂ ਬਾਅਦ ਸਰਕਾਰ ਨੇ ਪਰਚਾ ਦਰਜ ਕੀਤਾ। ਫਿਰ ਫਟਾਫਟ ਰਾਤ ਨੂੰ ਐਸਪੀ ਸਾਹਿਬ ਦਾ ਬਿਆਨ ਆ ਗਿਆ ਕਿ ਜੀ ਅਸੀਂ ਤਾਂ ਪਰਚਾ ਦਰਜ ਕਰ ਲਿਆ। ਚੌਦਾਂ ਜਾਣੇ ਬਾਏ ਨੇਮ ਨੇ, ਜਿਹਦੇ ਚ ਕੰਚਨਪ੍ਰੀਤ ਜਿਹੜੇ ਸਾਡੇ ਉਮੀਦਵਾਰ ਸੀ ਉਹਨਾਂ ਦੀ ਬੇਟੀ ਵੀ ਹੈ, ਜਿਹਦੇ ਚ ਗੁਰਿੰਦਰ ਗੋਰਾ ਹੈ, ਜਿਹਦੇ ਚ ਅੱਜ ਮੈਨੂੰ ਪਤਾ ਲੱਗਿਆ ਕਿ ਇੱਕ ਸ਼ੇਖ ਸਾਹਿਬ ਆ, ਉਹਨਾਂ ਨੂੰ ਵੀ ਅਰੈਸਟ ਕਰ ਲਿਆ। ਹੁਣ ਕਮਾਲ ਦੀ ਗੱਲ ਤਾਂ ਮੈਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੀ ਪੁਲਿਸ ਹੈ, ਕੀ ਪੁਲਿਸ ਸੰਵਿਧਾਨ ਤੋਂ ਬਾਹਰ ਜਾ ਕੇ ਕੰਮ ਕਰ ਰਹੀ ਹੈ? ਕੀ ਜਿਹੜੀ ਪੁਲਿਸ ਹੈ, ਪੁਲਿਸ ਦਾ ਕੰਮ ਸਿਰਫ ਪੋਲੀਟੀਕਲ ਵੈਂਡੇਟਾ ਹੈ? ਕਿਉਂਕਿ ਜਿਹੜਾ ਇਹ ਪਰਚਾ ਹੈ, ਇਹ ਅਕਰੈਂਸ ਦਿਖਾਈ ਜਾ ਰਹੀ ਹੈ ਪੰਜ ਤਰੀਕ ਦੀ, ਔਰ ਤੁਹਾਨੂੰ ਸਾਰੇ ਮੀਡੀਆ ਨੂੰ ਪਤਾ ਹੈ ਕਿ ਪੰਜ ਤਰੀਕ ਨੂੰ ਕੁਝ ਬੰਦੇ ਜਿਹੜੇ ਕਿ ਉੱਥੋਂ ਦੇ ਉਮੀਦਵਾਰ ਉਹਨਾਂ ਦੀ ਬੇਟੀ ਕੰਚਨਪ੍ਰੀਤ ਦੀ ਰੈਕੀ ਕਰ ਰਹੇ ਸੀ। ਇੱਕ ਚਿੱਟੇ ਰੰਗ ਦੀ ਗੱਡੀ ਸੀ ਜਿਹਦੇ ਤੇ ਜਾਲੀ ਨੰਬਰ ਪਲੇਟ ਲੱਗੀ ਸੀ, ਦੋ ਬੰਦੇ ਸਿਵਲ ਵਰਦੀ 'ਚ। ਜਦੋਂ ਲੋਕਾਂ ਨੇ ਉਹਨਾਂ ਨੂੰ ਘੇਰ ਕੇ ਪੁੱਛਿਆ ਕਿ ਤੁਸੀਂ ਕੌਣ ਹੋ, ਫਿਰ ਉਹ ਕਹਿੰਦੇ ਜੀ ਅਸੀਂ ਤਾਂ ਪੁਲਿਸ ਦੇ ਮੁਲਾਜ਼ਮ ਆ ਤੇ ਸਾਡੀ ਸੀਆਈਏ ਦੇ ਇੰਚਾਰਜ ਪ੍ਰਭਜੀਤ ਨੇ ਡਿਊਟੀ ਲਾਈ ਹੈ। ਕਦੇ ਕਹਿੰਦੇ ਸੀ ਐਸਪੀ ਕੋਈ ਉਰੇ ਰਿਪੂ ਤਮਨ ਹੈ, ਉਹਨਾਂ ਨੇ ਡਿਊਟੀ ਲਾਈ ਹੈ, ਔਰ ਗੱਡੀ ਦੇ ਉੱਤੇ ਜਾਲੀ ਨੰਬਰ ਪਲੇਟ ਲਾ ਗਈ।
ਪੰਜ ਤਰੀਕ ਦਾ ਵਕੂਆ, ਪੰਦਰਾਂ ਤਰੀਕ ਨੂੰ ਕੱਲ ਉਸ ਵਕੂਏ ਦਾ ਪਰਚਾ, ਮਤਲਬ ਦਸ ਦਿਨ ਪੁਲਿਸ ਸੁੱਤੀ ਰਹੀ। ਕਿਉਂ? ਕਿਉਂਕਿ ਉਦੋਂ ਇਲੈਕਸ਼ਨ ਕਮਿਸ਼ਨ ਦਾ ਸੀ ਸਾਰਾ ਸਿਸਟਮ, ਤੰਤਰ ਇਲੈਕਸ਼ਨ ਕਮਿਸ਼ਨ ਕੋਲ ਸੀ, ਝੂਠਾ ਪਰਚਾ ਦਰਜ ਨਹੀਂ ਹੋਣਾ ਸੀ। ਹੁਣ ਕਾਊਂਟਿੰਗ ਹੋ ਗਈ, ਕੋਡ ਖਤਮ ਹੋ ਗਿਆ। ਹੁਣ ਪੁਲਿਸ ਨੇ, ਸਰਕਾਰ ਨੇ ਇਹਦੀ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਅਕਾਲੀ ਦਲ ਦੇ ਲੀਡਰਾਂ ਤੇ ਪਰਚੇ ਦੇਣੇ ਸ਼ੁਰੂ ਕੀਤੇ ਤੇ ਹੁਣ ਉਸੇ ਪਰਚੇ ਤੇ ਇਹਨਾਂ ਨੂੰ ਨੋਮੀਨੇਟ ਕੀਤਾ। ਔਰ ਅੱਜ ਅਦਾਲਤ ਦੇ ਵਿੱਚ ਵੀ ਅਸੀਂ ਇਹ ਚੀਜ਼ ਸਪਸ਼ਟ ਤੌਰ ਤੇ ਰੱਖੀ ਹੈ ਕਿ ਜੀ ਪੁਲਿਸ ਤਾਂ ਜਾਲੀ ਨੰਬਰ ਪਲੇਟ ਲਾ ਕੇ ਘੁੰਮ ਰਹੀ ਹੈ, ਉਹਦੇ ਤੇ ਤਾਂ ਕੋਈ ਪਰਚਾ ਦਰਜ ਹੋਇਆ ਨਹੀਂ। ਤੇ ਜਦੋਂ ਇਹ ਗੱਲ ਕਹਿਣ ਦੀ ਦੇਰ ਸੀ ਤਾਂ ਜਿਹੜੇ ਉੱਥੇ ਸੀਆਈਏ ਦੇ ਇੰਚਾਰਜ ਖੜੇ ਸੀ ਕਹਿੰਦੇ ਨਹੀਂ ਨਹੀਂ ਜੀ, ਹਾਂ ਉਹ ਜਾਲੀ ਨੰਬਰ ਪਲੇਟ ਸੀ, ਅਸੀਂ ਪਰਚਾ ਦਰਜ ਕਰਤਾ। ਫਿਰ ਤਾਂ ਆਫੈਂਸ ਹੀ ਖਤਮ ਹੋ ਗਿਆ, ਫਿਰ ਸਾਨੂੰ ਕਿਉਂ ਫੜ ਰਹੇ ਹੋ? ਅਗਰ ਪੁਲਿਸ ਨੇ ਮੰਨ ਹੀ ਲਿਆ ਕਿ ਜੀ ਉਹ ਗੱਡੀ ਤੇ ਜਾਲੀ ਨੰਬਰ ਪਲੇਟ ਲੱਗੀ ਸੀ, ਅਸੀਂ ਪਰਚਾ ਦਰਜ ਕਰਤਾ, ਕੋਰਟ ਦੇ ਵਿੱਚ ਸੀਆਈਏ ਦੇ ਇੰਚਾਰਜ ਪ੍ਰਭਜੀਤ ਦਾ ਬਿਆਨ ਹੈ, ਤਾਂ ਫਿਰ ਆਫੈਂਸ ਕਿੱਥੇ ਬਣਦਾ? ਫਿਰ ਸਾਡੇ ਜਿਹੜੇ ਬੰਦੇ ਤੁਸੀਂ ਚੱਕ ਰਹੇ ਹੋ, ਤੀਹ ਬੰਦੇ ਇਸ ਪਰਚੇ 'ਚ ਹੁਣ ਤੱਕ ਚੱਕੇ ਜਾ ਚੁੱਕੇ ਨੇ। ਸੋ ਮੈਂ ਸਪਸ਼ਟ ਤੌਰ ਤੇ ਇਹ ਗੱਲ ਕਹਿਣੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਇਹ ਸਾਰੇ ਜਿਹੜੇ ਸਾਡੇ ਲੀਡਰ ਤੇ ਵਰਕਰ ਨੇ ਇਹਨਾਂ ਨਾਲ ਡਟ ਕੇ ਖੜਾ ਹੈ। ਇਹ ਜਿਹੜੀ ਧੱਕੇਸ਼ਾਹੀ ਪੁਲਿਸ ਸਰਕਾਰ ਦੇ ਇਸ਼ਾਰੇ ਤੇ ਕਰ ਰਹੀ ਹੈ, ਇਹਨੂੰ ਅਦਾਲਤਾਂ ਤੱਕ ਹਰ ਪਲੇਟਫਾਰਮ ਤੇ ਲੜਾਈ ਲੜਾਂਗੇ, ਚਾਹੇ ਜ਼ਿਲ੍ਹਾ ਅਦਾਲਤ ਹੋਵੇ, ਚਾਹੇ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਹੋਵੇ। ਹਰ ਅਫਸਰ ਨੂੰ ਮੈਂ ਬੇਨਤੀ ਕਰਦਾ ਕਿ ਅਫਸਰ ਸੰਵਿਧਾਨ ਦੇ ਦਾਇਰੇ 'ਚ ਰਹਿਣ। ਅਫਸਰ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾ ਕੇ ਅਗਰ ਐਸੇ ਸਾਮ ਦਾਮ ਦੰਡ ਭੇਦ ਜੋ ਸਿਸੋਦੀਆ ਸਾਹਿਬ ਨੇ ਕਿਹਾ, ਜੇ ਪਰਚੇ ਦੇਣਗੇ ਤਾਂ ਅਸੀਂ ਅਦਾਲਤਾਂ ਦੇ ਵਿੱਚ ਜਾਵਾਂਗੇ ਤੇ ਇਨਸਾਫ ਦੀ ਲੜਾਈ ਨੂੰ ਕਨਕਲੂਸਿਵ ਐਂਡ ਤੱਕ ਲੈ ਕੇ ਜਾਵਾਂਗੇ।
ਹੁਣ ਜਿਹੜਾ ਕੋਈ ਰਿਮਾ- ਰਿਮਾਂਡ ਵਗੈਰਾ ਹੁਣ ਮਿਲਿਆ ਜੀ ਇਹਨਾਂ ਨੂੰ?
ਇੱਕ ਦਿਨ ਦਾ ਜਿਹੜਾ ਰਿਮਾਂਡ ਹੈ, ਇਹ ਕਹਿੰਦੇ ਜੀ ਇਹਦੇ 'ਚ ਬਹੁਤ ਅਣਪਛਾਤੇ ਬੰਦੇ ਨੇ, ਉਹ ਅਣਪਛਾਤੇ ਬੰਦੇ ਅਸੀਂ ਉੱਥੋਂ ਕਿਤੋਂ ਆਇਡੈਂਟੀਫਾਈ ਕਰਨੇ ਨੇ। ਸੋ ਇੱਕ ਦਿਨ ਦਾ ਅਦਾਲਤ ਨੇ ਰਿਮਾਂਡ ਦਿੱਤਾ, ਕੱਲ ਨੂੰ ਦੁਬਾਰਾ ਪੇਸ਼ ਕਰਨਾ।
ਤੇ ਆ ਜਿਹੜਾ ਇੱਕ ਮ- ਦਾ ਬਿਆਨ ਆਇਆ ਮੰਤਰੀ ਕੁਲਦੀਪ ਧਾਲੀਵਾਲ ਦਾ ਵੋਟਾਂ ਨੂੰ ਲੈ ਕੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਸਰ?
ਦੇਖੋ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੇ ਕੁਲਦੀਪ ਧਾਲੀਵਾਲ ਆ, ਇਹਨਾਂ ਨੂੰ ਸੀਰੀਅਸ ਲੈਣ ਦੀ ਲੋੜ ਨਹੀਂ, ਕਿਉਂਕਿ ਇਹਨਾਂ ਨੂੰ ਤਾਂ ਪਾਰਟੀ ਨੇ ਨਹੀਂ ਸੀਰੀਅਸ ਲਿਆ ਕਦੇ। ਇਹ ਪਹਿਲੇ ਮੰਤਰੀ ਬਣੇ ਨੇ ਪੰਜਾਬ ਦੇ ਐਸੇ ਜਿਨ੍ਹਾਂ ਕੋਲੇ ਕੋਈ ਮਹਿਕਮਾ ਹੀ ਹੈ ਨਹੀਂ ਸੀ, ਮਤਲਬ ਅੱਕ ਕੇ ਉਡੀਕਦੇ ਰਹੇ ਵੀ ਕੋਈ ਮਹਿਕਮਾ ਮਿਲ ਜੂਗਾ, ਮਹਿਕਮਾ ਦਿੱਤਾ ਨਹੀਂ, ਅਸਤੀਫਾ ਦੇਣਾ ਪੈ ਗਿਆ। ਅੱਜ ਆ ਕੇ ਬਿਆਨ ਕੀ ਦਿੰਦੇ, ਕਹਿੰਦੇ ਜੀ ਅਕਾਲੀ ਦਲ ਡਰਾ ਕੇ ਵੋਟਾਂ ਲੈ ਰਿਹਾ। ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿ ਤੁਹਾਡੇ ਕੋਲ ਪੰਜਾਬ ਨੂੰ ਦੇਣ ਨੂੰ ਤਾਂ ਕੱਖ ਨਹੀਂ, ਨਾ ਤੁਸੀਂ ਡਿਵੈਲਪਮੈਂਟ ਕੀਤੀ, ਨਾ ਤੁਸੀਂ ਸੋਸ਼ਲ ਵੈਲਫੇਅਰ ਸਕੀਮਾਂ, ਆਟਾ ਦਾਲ ਤੁਸੀਂ ਬੰਦ ਕਰਤੀ। ਘੱਟੋ ਘੱਟ ਜਿਹੜੇ ਦਲੇਰ ਪੰਜਾਬੀ ਨੇ ਉਹਨਾਂ ਨੂੰ ਇਹ ਤਾਂ ਨਾ ਕਹੋ ਕਿ ਡਰ ਕੇ ਵੋਟਾਂ ਪਾਉਂਦੇ ਨੇ, ਮਤਲਬ ਪੰਜਾਬੀਅਤ ਦੇ ਉੱਤੇ ਸਵਾਲ ਖੜਾ ਕਰ ਰਹੇ ਨੇ। ਤੇ ਦੂਜਾ ਸਵਾਲ ਕਹਿੰਦੇ ਕਹਿੰਦੇ ਜੀ ਅਕਾਲੀ ਦਲ ਕੋਲੇ ਤਾਂ ਕੋਈ ਕੈਂਡੀਡੇਟ ਹੀ ਹੈ ਨਹੀਂ ਸੀ, ਇਹ ਤਾਂ ਕੈਂਡੀਡੇਟ ਕਿੱਥੋਂ ਲੈ ਕੇ ਆਏ? ਮੈਂ ਧਾਲੀਵਾਲ ਸਾਹਿਬ ਨੂੰ ਪੁੱਛਦਾ ਵੀ ਹਰਮੀਤ ਸੰਧੂ ਸਾਹਿਬ ਦੋ ਹਜ਼ਾਰ ਚੌਦਾਂ ਤੋਂ ਦਰੀਆਂ ਵਿਛਾਉਂਦੇ ਸੀ ਆਮ ਆਦਮੀ ਪਾਰਟੀ ਦੀਆਂ, ਤੇ ਉਹ ਵਾਲੇ ਜਿਹੜੇ ਇਹਨਾਂ ਦੇ ਵਿਚਾਰੇ ਵਰਕਰ ਸੀ ਜਿਹੜੇ ਕਹਿੰਦੇ ਸੀ ਦਰੀਆਂ ਵਿਛਾ ਕੇ ਅੱਗੇ ਆਵਾਂਗੇ, ਕਿੱਥੋਂ ਆਏ ਹਰਮੀਤ ਸੰਧੂ? ਹਰਮੀਤ ਸੰਧੂ ਅਕਾਲੀ ਦਲ ਚੋਂ ਲੈ ਕੇ ਆਏ ਆਮ ਆਦਮੀ ਪਾਰਟੀ, ਇੱਕ ਮਹੀਨਾ ਪਹਿਲਾਂ ਟਿਕਟ ਦਿੱਤੀ।
ਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਆ, ਉਹ ਤਰਨ ਤਾਰਨ ਦੇ ਉਮੀਦਵਾਰ ਆ। ਲੋਕਾਂ ਨੇ ਪਿਆਰ ਦਿੱਤਾ, ਲੋਕਾਂ ਨੇ ਦਿਖਾਤਾ ਕਿ ਜਿਹੜੀ ਸਰਕਾਰ ਕੰਮ ਨਹੀਂ ਕਰੂਗੀ, ਕੱਲੀਆਂ ਗੱਲਾਂ ਕਰੂਗੀ, ਉਹਨੂੰ ਸਰਕਾਰਾਂ ਨੂੰ ਲੋਕ ਉਖਾੜ ਕੇ ਸਿੱਟ ਦੇਣਗੇ। ਔਰ ਜਿਹੜਾ ਇਹ ਟ੍ਰੇਲਰ ਹੈ ਤਰਨ ਤਾਰਨ ਦਾ, ਇਹ ਜਿਹੜੀ ਤੀਹ ਹਜ਼ਾਰ ਪੰਜ ਸੌ ਵੋਟ ਇਹਨੇ ਜ਼ੁਲਮ ਦੇ ਬਾਵਜੂਦ ਪਈ ਹੈ, ਬਿਕਰਮ ਮਜੀਠੀਆ ਸਾਹਿਬ ਨੂੰ ਤੱਕ ਨੂੰ ਜੇਲ੍ਹ ਦੇ ਅੰਦਰ ਰੱਖਿਆ ਹੋਇਆ, ਤਾਂ ਤੀਹ ਹਜ਼ਾਰ ਪੰਜ ਸੌ ਵੋਟ ਪੈ ਗਈ। ਇਹ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਨੇ ਇਲੈਕਸ਼ਨ ਨਹੀਂ ਲੜਨੀ ਹੁੰਦੀ, ਦੋ ਹਜ਼ਾਰ ਸਤਾਈ ਦੇ ਵਿੱਚ ਅਫਸਰਾਂ ਨੇ ਨਹੀਂ ਚੋਣ ਲੜ ਕੇ ਦੇਣੀ, ਉਦੋਂ ਲੋਕਾਂ ਨੇ ਵੋਟਾਂ ਪਾਉਣੀਆਂ ਨੇ, ਉਦੋਂ ਆਮ ਆਦਮੀ ਪਾਰਟੀ ਨੇ ਲੱਭਿਆ ਨਹੀਂ ਲੱਭਣਾ।
ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਔਰ ਇਹਨਾਂ ਦੇ ਮੀਡੀਆ ਸਲਾਹਕਾਰ ਬਲਤੇਜ ਪੰਨੂ, ਇਹਨਾਂ ਵੱਲੋਂ ਜਿਸ ਤਰੀਕੇ ਦੀ ਸ਼ਬਦਾਵਲੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਔਰ ਧਰਮੀ ਫੌਜੀ ਪਰਿਵਾਰ ਬਾਰੇ, ਧਰਮੀ ਫੌਜੀਆਂ ਬਾਰੇ ਵਰਤੀ ਗਈ ਹੈ, ਇਹ ਬਹੁਤ ਹੀ ਨਿੰਦਣਯੋਗ ਹੈ ਔਰ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ। ਇਹਨਾਂ ਨੂੰ ਧਰਮੀ ਫੌਜੀ ਦੀ ਜਿਹੜੀ ਕੁਰਬਾਨੀ ਹੈ, ਉਹਦੀ ਇਹਨਾਂ ਨੇ ਤੋਹੀਨ ਕੀਤੀ ਹੈ। ਔਰ ਇਹ ਇਕੱਲੇ ਤਰਨਤਾਰਨ ਹਲਕੇ ਦੇ ਧਰਮੀ ਫੌਜੀ ਦੀ ਤੋਹੀਨ ਨਹੀਂ, ਇਹ ਸਾਰੇ ਹੀ ਧਰਮੀ ਫੌਜੀਆਂ ਦੀ ਤੋਹੀਨ ਹੈ। ਇਹ ਆਪਣਾ ਸਮਾਂ ਕਿਉਂ ਭੁੱਲ ਗਏ? ਇਹਨਾਂ ਨੇ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਉਹਨਾਂ ਤੋਂ ਫਲੈਕਸਾਂ ਲਵਾਈਆਂ, ਉਹਨਾਂ ਤੋਂ ਬੋਰਡ ਲਵਾਏ ਔਰ ਉਹਨਾਂ ਦੇ ਉੱਤੇ ਇਹ ਲਿਖਵਾਇਆ ਕਿ ਬਿਕਰਮ ਮਜੀਠੀਆ ਚਿੱਟੇ ਦਾ ਵਪਾਰੀ ਹੈ। ਇਹ ਇਹਨਾਂ ਨੇ ਝੂਠੇ ਬੋਰਡ ਲਵਾਏ। ਉਸ ਤੋਂ ਬਾਅਦ ਕੇਜਰੀਵਾਲ ਨੇ ਅਦਾਲਤ ਦੇ ਵਿੱਚ ਮਾਫੀ ਮੰਗੀ ਤੇ ਅੱਜ ਇਹਨਾਂ ਨੂੰ ਇਹ ਦੁੱਧ ਧੋਤੇ ਹੋ ਗਏ। ਕਿੰਨੇ ਨੌਜਵਾਨਾਂ ਨੂੰ ਇਹਨਾਂ ਨੇ, ਆਮ ਆਦਮੀ ਪਾਰਟੀਆਂ ਨੇ, ਪਾਰਟੀ ਵਾਲਿਆਂ ਨੇ ਮਿਸਯੂਜ਼ ਕੀਤਾ, ਮਿਸਯੂਜ਼ ਕੀਤਾ। ਮੈਂ ਮਿਸਯੂਜ਼ ਸ਼ਬਦ ਇਸ ਕਰਕੇ ਵਰਤ ਰਿਹਾ ਕਿਉਂਕਿ ਪੰਜਾਬ ਦੇ ਨੌਜਵਾਨਾਂ ਨੂੰ ਇਹਨਾਂ ਨੇ ਭਗਤ ਸਿੰਘ, ਰਾਜਗੁਰੂ ਔਰ ਸੁਖਦੇਵ ਦੀ ਤਸ਼ਬੀਹ ਦੇ ਕੇ ਉਹਨਾਂ ਨੂੰ ਉਹਨਾਂ ਦੀਆਂ ਫੋਟੋਆਂ ਦਿਖਾ ਕੇ ਇਹਨਾਂ ਨੇ ਗੁੰਮਰਾਹ ਕੀਤਾ ਔਰ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਕ੍ਰਾਂਤੀਕਾਰੀ ਲੈ ਕੇ ਆ ਰਹੇ ਹਾਂ ਪੰਜਾਬ ਵਿੱਚ। ਔਰ ਉਹਦੇ ਲਈ ਸਭ ਤੋਂ ਵੱਡਾ ਇਹਨਾਂ ਦੇ ਰਾਹ ਦਾ ਰੋੜਾ ਸੀ ਸ਼੍ਰੋਮਣੀ ਅਕਾਲੀ ਦਲ, ਜੋ ਪੰਜਾਬ ਦੀ ਖੇਤਰੀ ਪਾਰਟੀ ਹੈ। ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਔਰ ਉਹਨਾਂ ਦੇ ਸਾਰੇ ਟੋਲੇ ਨੇ, ਇਹਨਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਇਸ ਹੱਦ ਤੱਕ ਗੁੰਮਰਾਹ ਕੀਤਾ ਕਿ ਪੰਜਾਬ ਦਾ ਨੌਜਵਾਨ ਤਾਂ ਕੀ, ਅੱਜ ਪੰਜਾਬ ਜਿਹੜਾ ਹੈ ਉਹ ਦਸ ਪੰਦਰਾਂ ਸਾਲ ਲਗਭਗ ਪਿੱਛੇ ਪੈ ਚੁੱਕਿਆ। ਇਹਦਾ ਜ਼ਿੰਮੇਵਾਰ ਕੌਣ ਹੈ?
ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਸਭ ਤੋਂ ਜਿਹੜਾ ਮਾੜਾ ਪੱਤਾ, ਮਾੜੀ ਸਿਆਸਤ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਖੇਡੀ, ਉਹ ਇਹ ਖੇਡੀ ਕਿ ਇਹਨਾਂ ਨੇ ਧਰਮ ਦੇ ਨਾਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਇਹਨਾਂ ਨੇ ਉਹਦੀ ਜਿੰਨੀ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਇਹਨਾਂ ਨੇ ਬਦਨਾਮ ਕੀਤਾ। ਸ਼੍ਰੋਮਣੀ ਅਕਾਲੀ ਦਲ ਨੂੰ ਇਹਨਾਂ ਨੇ ਆਪਣੇ ਵਰਕਰਾਂ ਤੋਂ, I T wing the team ਤੋਂ ਬਦਨਾਮ ਕਰਵਾਇਆ। ਇਹ ਬਹੁਤ ਵੱਡਾ ਇੱਕ ਝੂਠ ਜਿਹੜਾ ਇਹਨਾਂ ਨੇ ਬਦਨਾਮੀ ਦਾ ਜਿਹੜਾ ਕਲੰਕ ਹੈ। ਇਹ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਸੀ ਔਰ ਪੰਜਾਬ ਨੂੰ ਵਿਕਾਸ ਦੀਆਂ ਬੁਲੰਦੀਆਂ ਤੇ ਲੈ ਕੇ ਜਾਣ ਵਾਲੀ ਪਾਰਟੀ ਸੀ, ਔਰ ਉਹਨਾਂ ਨੂੰ ਇਹਨਾਂ ਨੇ ਜਾਣ ਬੁੱਝ ਕੇ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਚਾਲ ਚੱਲੀ, ਕਿਉਂਕਿ ਇਹ ਚਾਲ ਤੋਂ ਬਿਨਾਂ ਪੰਜਾਬ ਦੇ ਵਿੱਚ ਇਹਨਾਂ ਦੀ ਐਂਟਰੀ ਨਹੀਂ ਸੀ ਹੋ ਸਕਦੀ। ਇਹਨਾਂ ਨੇ ਔਰ ਕਾਂਗਰਸ ਨੇ ਰਲ ਕੇ ਧਰਨੇ ਲਾਏ, ਬਰਗਾੜੀ ਵਿੱਚ ਕੀ ਕੁਝ ਹੋਇਆ ਸਾਰਾ ਕੁਝ ਇਹਨਾਂ ਨੇ ਕਰਵਾਇਆ। ਉਹ ਸਾਰਾ ਕੁਝ ਦਾਦੂਵਾਲ ਦੀ ਵੀ ਸਥਿਤੀ ਤੁਹਾਨੂੰ ਸਪਸ਼ਟ ਹੈ, ਸਾਰਾ ਕੁਝ ਇਹਨਾਂ ਨੇ ਕਰਵਾਇਆ ਔਰ ਪੰਜਾਬ ਦੀ ਸੱਤਾ ਤੇ ਕਾਬਜ਼ ਹੋਣ ਦੇ ਲਈ ਇਹਨਾਂ ਨੇ ਹਰ ਉਹ ਮਾੜੇ ਤੋਂ ਮਾੜਾ ਪੈਂਤੜਾ ਵਰਤਿਆ ਜਿਸ ਦੀ ਅਸੀਂ ਉਮੀਦ ਵੀ ਨਹੀਂ ਕਰ ਸਕਦੇ ਸੀ। ਇਹੀ ਕਾਰਨ ਹੈ ਅੱਜ ਆਮ ਆਦਮੀ ਪਾਰਟੀ ਜਿਹੜੀ ਤਰਨਤਾਰਨ ਤੋਂ ਕਿੱਥੇ ਇਹਨਾਂ ਦੇ ਇੰਨੇ ਵਰਕਰ ਸੀ ਇਹਨਾਂ ਦੇ ਲਈ ਦਿਨ ਰਾਤ ਕਰਨ ਵਾਲੇ, ਪਰ ਇਹਨਾਂ ਨੂੰ ਜਿਮਨੀ ਚੋਣ ਜਿਹੜਾ ਜਿਹੜੀ ਹੈ ਉਹ ਹਰਮੀਤ ਸੰਧੂ ਨੂੰ ਲੜਾਉਣੀ ਪਈ, ਜਿਹੜੇ ਅਕਾਲੀ ਦਲ ਦੇ ਜਿਹੜੇ ਐਮਐਲਏ ਰਹੇ ਆ। ਇਹਨਾਂ ਕੋਲੇ ਆਪਣਾ ਵਰਕਰ ਨਹੀਂ ਇਹਨਾਂ ਨੂੰ ਮਿਲਿਆ। ਇਹਨਾਂ ਨੂੰ ਪਤਾ ਸੀ ਜੇ ਅਸੀਂ ਆਪਦਾ ਕਿਸੇ ਵਰਕਰ ਨੂੰ ਉੱਥੋਂ ਚੋਣ ਲੜਾਉਣੇ ਆ ਤਾਂ ਇਹਨਾਂ ਦੀ ਜ਼ਮਾਨਤ ਜ਼ਬਤ ਹੋ ਜਾਣੀ ਸੀ। ਇਸ ਡਰ ਤੋਂ ਮਾਰਿਆ ਇਹਨਾਂ ਨੇ ਅਕਾਲੀ ਦਲ ਦੇ ਜਿਹੜੇ ਹਰਮੀਤ ਸੰਧੂ ਆ, ਜਿਨ੍ਹਾਂ ਨੂੰ ਇਹ ਮਾੜਾ ਕਹਿੰਦੇ ਸੀ, ਨਸ਼ੇ ਦੇ ਵਪਾਰੀ ਕਹਿੰਦੇ ਸੀ, ਅੱਜ ਉਹ ਇਹਨਾਂ ਦੇ ਲਈ ਚੰਗਾ ਹੋ ਗਿਆ। ਇਹਨਾਂ ਨੇ ਉਹਨੂੰ ਇਲੈਕਸ਼ਨ ਲੜਾਇਆ ਔਰ ਇਹਨਾਂ ਨੇ ਗੁੰਡਾਗਰਦੀ ਦਾ ਇੰਨਾ ਨੰਗਾ ਨਾਚ ਜਿਹੜਾ ਉਹ ਉੱਥੇ ਰਚਿਆ, ਇਹਨਾਂ ਨੇ ਨਚਾਇਆ ਕਿ ਇਸ ਦੀ ਉਦਾਹਰਨ ਇਤਿਹਾਸ ਦੁਆਰਾ ਆਪਾਂ ਨੂੰ ਮਿਲਣੀ ਨਹੀਂ। ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਜਿੰਨੀ ਜਲਦੀ ਤੋਂ ਜਲਦੀ ਪੰਜਾਬ ਦੇ ਵਿੱਚ ਉੱਥੋਂ ਚੱਲਦਾ ਕਰ ਦਿਓਗੇ ਚੰਗੇ ਰਵਾਂਗੇ, ਨਹੀਂ ਤਾਂ ਇਹ ਮੇਰੀ ਗੱਲ ਨੂੰ ਯਾਦ ਰੱਖਿਓ ਕਿ ਆਪਾਂ ਅੱਖਾਂ ਦੇ ਵਿੱਚ ਘਸੁੰਨ ਦੇ ਦੇ ਕੇ ਰੋਵਾਂਗੇ। ਅੱਜ ਨਰੇਸ਼ ਯਾਦਵ ਕਿਹਦਾ ਐਮਐਲਏ ਸੀ ਜਿਸ ਨੇ ਬੇਅਦਬੀ ਕਰਵਾਈ ਸੀ ਮਲੇਰਕੋਟਲੇ ਦੇ ਵਿੱਚ ਪਾਵਨ ਤੇ ਪਵਿੱਤਰ ਕੁਰਾਨ ਸ਼ਰੀਫ ਦੀ? ਇਸ ਕਰਕੇ ਇਹ ਬੇਅਦਬੀਆਂ ਕਰਾਉਣ ਵਾਲੇ ਵੀ ਆਮ ਆਦਮੀ ਪਾਰਟੀ ਦੇ, ਕਿਉਂਕਿ ਜਸਟਿਸ ਜੋਰਾ ਸਿੰਘ ਨੇ ਵੀ ਇਹ ਗੱਲ ਜਿਹੜੀ ਹੈ ਪੁਖਤਾ ਉਹ ਕਹਿ ਦਿੱਤੀ ਹੈ। ਔਰ ਇਹ ਚੀਜ਼ ਜਿਹੜੀ ਹੈਗੀ ਹੈ ਸਾਨੂੰ ਇਹ ਅਣਗਹਿਲੀ ਦੇ ਨਾਲ ਨਹੀਂ ਲੈਣੀ ਚਾਹੀਦੀ। ਸਾਨੂੰ ਪੰਜਾਬ ਵਾਸੀਆਂ ਨੂੰ ਹੁਣ ਸਮਝ ਜਾਣਾ ਚਾਹੀਦਾ ਕਿ ਪੰਜਾਬ ਦੇ ਉੱਤੇ ਇਹਨਾਂ ਦੀਆਂ ਕਿੰਨੀਆਂ ਭੈੜੀਆਂ ਨਿਗਾਹ ਜਿਹੜੀ ਹੈ ਉਹ ਪੰਜਾਬ ਦੇ ਉੱਤੇ ਹੈ। ਇਸ ਲਈ ਸਾਰੇ ਇਕੱਠੇ ਹੋਵੋ। ਇਹ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੜਾਈ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਇਹ ਪੰਜਾਬ ਦੀ ਲੜਾਈ ਲੜ ਰਹੇ ਹੈ। ਇਹ ਇਕੱਲੀ ਉਹ ਆਪਣੀ ਲੜਾਈ ਜਾਂ ਸੱਤਾ ਵਾਸਤੇ ਨਹੀਂ ਲੜ ਰਹੇ। ਅੱਜ ਇਹ ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਸ਼੍ਰੋਮਣੀ ਅਕਾਲੀ ਦਲ, ਜਿਹਨੂੰ ਅਸੀਂ ਕਹਿੰਦੇ ਸੀ ਕਿ ਇਹ ਤਾਂ ਕਦੇ ਆ ਹੀ ਨਹੀਂ ਸਕਦੇ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ, ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਨੂੰ ਟੱਕਰ ਦਿੱਤੀ ਤਰਨਤਾਰਨ ਬਾਈ ਇਲੈਕਸ਼ਨ 'ਚ, ਤਾਂ ਇਹਨਾਂ ਨੂੰ ਪਹਿਲਾਂ ਹੀ ਸੀਆਈਡੀ ਦੀ ਇਹ ਰਿਪੋਰਟ ਜਿਹੜੀ ਹੈ ਇੰਟੈਲੀਜੈਂਸੀ ਦੀ ਆ ਚੁੱਕੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਟੱਕਰ ਦੇ ਰਿਹਾ ਹੈਗਾ ਆਮ ਆਦਮੀ ਪਾਰਟੀ ਨੂੰ, ਸਰਕਾਰ ਨੂੰ। ਤਾਂ ਇਹਨਾਂ ਨੇ ਸਾਡੇ ਸਰਪੰਚ ਔਰ ਸਾਡੇ ਜਿਹੜੇ ਯੂਥ ਦੀ ਟੀਮ ਹੈ, ਕਈਆਂ ਤੇ ਨਜਾਇਜ਼ ਇਹਨਾਂ ਨੇ ਪਰਚੇ ਪਾਉਣੇ ਸ਼ੁਰੂ ਕੀਤੇ। ਇੱਥੇ ਹੀ ਨਹੀਂ, ਧਰਮੀ ਫੌਜੀ ਦੀ ਬੇਟੀ ਕੰਚਨਪ੍ਰੀਤ ਤੇ ਵੀ ਇਹਨਾਂ ਨੇ ਨਜਾਇਜ਼ ਪਰਚੇ ਪਾਏ। ਹੋਰ ਬਹੁਤ ਸਾਰੇ ਜਿਹੜੇ ਗੁਰਸੇਵਕ ਸਿੰਘ ਸ਼ੇਖ ਹੋ ਗਏ, ਹੋਰ ਸਰਪੰਚ ਸਾਡੇ ਕਿੰਨੇ ਨੇ, ਔਰ ਸ਼ਾਮਾ ਪ੍ਰਧਾਨ ਤਰਨਤਾਰਨ ਤੋਂ, ਕਿੰਨਿਆਂ ਤੇ ਨਜਾਇਜ਼ ਪਰਚੇ ਪਵਾਏ ਇਹਨਾਂ ਨੇ। ਉਹ ਸਿਰਫ ਆਪਣੀ ਬੁਖਲਾਹਟ ਵਿੱਚ ਪਾਏ, ਕਿਉਂਕਿ ਇਹਨਾਂ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਸੀ ਕਿ ਅਕਾਲੀ ਦਲ ਇਹਨਾਂ ਦੇ ਉੱਤੇ ਚੜ੍ਹਦਾ ਆ ਰਿਹਾ। ਇਸ ਚੜ੍ਹਾਈ ਤੋਂ ਡਰਦੇ ਨੇ ਇਹਨਾਂ ਨੇ ਝੂਠੇ ਪਰਚੇ ਪਾਏ ਤੇ ਹੁਣ ਇੰਨੇ ਕੁ ਘਬਰਾ ਗਏ ਨੇ ਕਿ ਕਿਉਂਕਿ ਸ਼੍ਰੋਮਣੀ ਅਕਾਲੀ ਨੇ ਅਕਾਲੀ ਦਲ ਨੇ ਜ਼ਬਰਦਸਤ ਟੱਕਰ ਇਸ ਇਲੈਕਸ਼ਨ ਦੇ ਵਿੱਚ ਦਿੱਤੀ ਹੈ, ਇੰਨਾ ਘਬਰਾ ਗਏ ਨੇ ਕਿ ਕੇਜਰੀਵਾਲ ਨੇ, ਭਗਵੰਤ ਮਾਨ ਨੇ ਆਪਣੇ ਸਾਰੇ ਜਿਹੜਾ ਮੀਡੀਆ ਇੰਚਾਰਜ ਹੈ ਬਲਤੇਜ ਪੰਨੂ ਔਰ ਨਾਲ ਹੀ ਅਮਨ ਅਰੋੜਾ ਜਿਹੜਾ ਇਹਨਾਂ ਦਾ ਪੰਜਾਬ ਦਾ ਪ੍ਰਧਾਨ ਹੈ, ਧਾਲੀਵਾਲ ਮਿਨਿਸਟਰ ਜਿਹੜੇ ਸਾਬਕਾ ਰਹੇ ਹੈ, ਇਹਨਾਂ ਸਾਰਿਆਂ ਤੋਂ ਪ੍ਰੈਸ ਦੇ ਵਿੱਚ ਪ੍ਰੈਸ ਕਾਨਫਰੰਸਸ ਕਰਾਉਣੀਆਂ ਸ਼ੁਰੂ ਕਰਵਾ ਦਿੱਤੀਆਂ। ਇਹਨਾਂ ਤੋਂ ਬਿਆਨ ਪੁੱਠੇ ਸਿੱਧੇ ਦਵਾਉਣੇ ਸ਼ੁਰੂ ਕਰ ਦਿੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕਿ ਇਹਨਾਂ ਨੇ ਗੈਂਗਸਟਰ ਨੂੰ ਖੜਾ ਕੀਤਾ। ਉਹ ਭਰਾਵੋ, ਗੈਂਗਸਟਰ ਤੇ ਧਰਮੀ ਫੌਜੀ 'ਚ ਫਰਕ ਹੁੰਦਾ ਹੈ। ਧਰਮੀ ਫੌਜੀ ਦੀ ਕੁਰਬਾਨੀ ਨੂੰ ਦੇਖਦੇ ਹੋਏ ਉਹਨਾਂ ਦੀ ਧਰਮ ਪਤਨੀ ਨੂੰ ਇਹ ਟਿਕਟ ਦਿੱਤੀ ਗਈ ਹੈ, ਉੱਥੋਂ ਇਲੈਕਸ਼ਨ ਲੜਾਇਆ ਗਿਆ। ਤੁਸੀਂ ਸਾਰੇ ਧਰਮੀ ਫੌਜੀਆਂ ਨੂੰ ਬਦਨਾਮ ਕਰਦੇ ਹੋ। ਤੁਹਾਨੂੰ ਪੰਜਾਬ ਦਾ ਸਾਡੇ ਤੁਹਾਨੂੰ ਕੀ ਪਤਾ ਸਾਡੇ ਮਰਿਆਦਾਵਾਂ ਦਾ? ਤੁਸੀਂ ਸਾਡੇ ਉੱਤੇ ਹੁਣ ਰਾਜ ਕਰੋਗੇ? ਤੁਸੀਂ ਸਾਨੂੰ ਬਰਬਾਦ ਕੀਤਾ ਪੰਜਾਬ ਨੂੰ। ਤੁਹਾਡੀਆਂ ਹੁਣ ਇਹ ਜਿਹੜੀਆਂ ਗੱਲਾਂ ਜ਼ਿਆਦਾ ਦੇਰ ਚੱਲਣੀਆਂ ਨਹੀਂ, ਕਿਉਂਕਿ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਰ ਦੇਵਾਂ, ਅਕਾਲੀ ਦਲ ਦੀ ਜਿਹੜੀ ਹੁਣ ਹਨੇਰੀ ਚੱਲ ਪਈ ਹੈ, ਇਸ ਨੂੰ ਤੁਸੀਂ ਰੋਕ ਨਹੀਂ ਪਾਓਗੇ। ਭਗਵੰਤ ਮਾਨ ਜੀ, ਕੇਜਰੀਵਾਲ, ਹੁਣ ਤੁਸੀਂ ਰੋਕ ਨਹੀਂ ਪਾਓਗੇ ਇਸ ਹਨੇਰੀ ਨੂੰ। ਇਹ ਹਨੇਰੀ ਹੁਣ ਕਾਲੀਆਂ ਘਟਾਵਾਂ ਵੀ ਬਣੇਗੀ ਔਰ ਪੁਰਜੋਰ ਪੰਜਾਬ ਦੇ ਵਿੱਚ ਮੀਂਹ ਵੀ ਪਾਏਗੀ ਔਰ ਪੰਜਾਬ ਦੇ ਹਰ ਇੱਕ ਨੌਜਵਾਨ, ਪੰਜਾਬ ਦੇ ਹਰ ਇੱਕ ਮਾਪਿਓ ਦੀ ਤਪਦੇ ਹੋਏ ਸੀਨੇ ਨੂੰ ਠੰਡਾ ਵੀ ਕਰੇਗੀ। ਇਹ ਅਕਾਲੀ ਦਲ ਦੀ ਜਿਹੜੀ ਹਨੇਰੀ ਚੱਲ ਗਈ ਹੈ, ਅਸੀਂ ਪੰਜਾਬ ਲਈ ਲੜ ਰਹੇ ਹਾਂ। ਸਾਨੂੰ ਇਸ ਗੱਲ ਦਾ ਇਲਮ ਪਤਾ ਲੱਗ ਚੁੱਕਿਆ ਸੀ ਕਿ ਤੁਹਾਡੇ ਇਰਾਦੇ ਕੀ ਨੇ। ਇਸ ਕਰਕੇ ਤੁਹਾਡੀਆਂ ਇਹ ਜਿਹੜੀਆਂ ਹਰ ਰੋਜ਼ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਬੰਦੇ ਚੱਕਣੇ ਸ਼ੁਰੂ ਕੀਤੇ ਹੈ, ਯਾਦ ਰੱਖਿਓ ਇਹ ਸਮਾਂ ਤੁਹਾਡੇ ਲਈ ਵੀ ਆਉਣਾ ਹੈ। ਤੇ ਤੁਹਾਨੂੰ ਵੀ ਅਸੀਂ ਇਸੇ ਤਰੀਕੇ ਦੇ ਨਾਲ ਫੜ ਫੜ ਕੇ ਜੇਲ੍ਹਾਂ ਵਿੱਚ ਨਾ ਸੁੱਟਿਆ ਤਾਂ ਫਿਰ ਕਹਿਣਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਨੂੰ ਬੁਰੀ ਨਜ਼ਰ ਵਾਲੇ ਨਾਲ ਦੇਖਣ ਵਾਲਿਆਂ ਦੀ ਹਰੇਕ ਦੀ ਅੱਖ ਨੂੰ ਵੀ ਪਛਾਣਦਾ ਤੇ ਉਸ ਦਾ ਜਵਾਬ ਵੀ ਦੇਣਾ ਜਾਣਦਾ ਤੇ ਉਹ ਅੱਖ ਭੰਨਣੀ ਵੀ ਜਾਣਦਾ। ਮੈਂ ਤੁਹਾਨੂੰ ਇੱਕੋ ਗੱਲ ਕਹਿ ਦੇਵਾਂ ਕਿ ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੇ ਉੱਤੇ ਇਸ ਤਰੀਕੇ ਦੇ ਨਜਾਇਜ਼ ਝੂਠੇ ਪਰਚੇ ਪਾਉਂਗੇ ਜਾਂ ਉਹਨਾਂ ਨੂੰ ਨਜਾਇਜ਼ ਵਰਕਰਾਂ ਨੂੰ ਤੰਗ ਕਰੋਗੇ, ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜੋ ਕਿ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਪ੍ਰਤੱਖ ਹੈ, ਤਾਂ ਉਦੋਂ ਇੱਕ ਇੱਕ ਭੱਜੋ ਨਾ, ਤੁਸੀਂ ਵਿਦੇਸ਼ਾਂ ਨੂੰ ਨਾ ਭੱਜੋ। ਇਸ ਗੱਲ ਦਾ ਤੁਹਾਡੇ ਤੋਂ ਹਿਸਾਬ ਲਿਆ ਜਾਏਗਾ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨ ਕੀਤਾ। ਤਿਆਰੀ ਰੱਖਿਓ।